ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਗਣਪਤੀ ਉਤਸਵ ਦੀ ਸ਼ੁਰੂਆਤ ਅੱਜ ਤੋਂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਰੌਣਕਾਂ ਲੱਗੀਆਂ ਨੇ। ਸੈਕਟਰ ਬੱਤੀ 'ਚ ਇਸ ਸਮੇਂ ਅਸੀਂ ਮੌਜੂਦ ਹਾਂ। ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅਜੇ ਬੰਸਲ ਜੀ ਮੌਜੂਦ ਨੇ, ਜੋ ਕਿ ਸ਼੍ਰੀ ਗਣਪਤੀ ਮਹੋਤਸਵ ਦੇ ਜਨਰਲ ਸੈਕਟਰੀ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ, ਦੋ ਦਿਨ ਦੇ ਉਤਸਵ 'ਚ ਕੀ ਕੁਝ ਹੋਣ ਵਾਲਾ, ਅੱਜ ਕੀ ਕੁਝ ਹੋਏਗਾ, ਉਹਦੇ ਬਾਰੇ ਖਾਸ ਮੌਕੇ ਤੇ ਗੱਲਬਾਤ ਕਰਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸ੍ਰੀ ਗਣਪਤੀ ਮਹੋਤਸਵ ਦੇ ਉਸਦੇ ਆਪਣਾ ਸ਼ੁ- ਸ਼ੁਭ ਆਗਮਨ ਤੇ ਬਹੁਤ ਬਹੁਤ ਵਧਾਈਆਂ। ਇਹ ਸਾਡੀ ਸ੍ਰੀ ਗਣਪਤੀ ਮਹੋਤਸਵ ਸਭਾ ਚੰਡੀਗੜ੍ਹ 'ਚ ਅਸੀਂ ਦਸ ਸਾਲ ਪਹਿਲਾਂ ਬਣਾਈ ਸੀ। ਤਦ ਤੋਂ ਹਰ ਸਾਲ ਅਸੀਂ ਜਿਹੜਾ ਹੈਗਾ ਬਹੁਤ ਵੱਧ ਚੜ੍ਹ ਕੇ ਗਣਪਤੀ ਮਹੋਤਸਵ ਸੈਲੀਬ੍ਰੇਟ ਕਰ ਰਹੇ ਹੈਗੇ ਆ। ਇਸ ਸਾਲ ਸਾਡਾ ਜਿਹੜਾ ਹੈਗਾ ਦਸਵਾਂ ਮਹੋਤਸਵ ਹੈਗਾ ਤੇ ਇਹ ਮਹੋਤਸਵ ਅਸੀਂ ਪਹਿਲਾਂ ਤਾਂ ਤਿੰਨ ਦਿਨ ਦਾ ਕਰਦੇ ਸੀਗੇ, ਪਰ ਹੁਣ ਮਾਰਕੀਟ ਵਿੱਚ ਕਰਦੇ ਸੀਗੇ, ਪਰ ਹੁਣ ਪਰਮਿਸ਼ਨਾਂ ਕਾਰਨ ਅਸੀਂ ਜਿਹੜਾ ਹੈਗਾ ਇਹਨੂੰ ਇੱਕ ਛੋਟੇ ਸਕੇਲ ਤੇ ਇੱਕ ਬੱਤੀ ਦਾ ਮੰਦਰ ਕਰ ਰਹੇ ਹਾਂ। ਪਰ ਇੱਥੇ ਵੀ ਸਾਨੂੰ ਐਕਸਪੈਕਟਡ ਹੈਗਾ ਕਰੀਬ ਹਜ਼ਾਰ ਬਾਰਾਂ ਸੌ ਦੇ ਕਰੀਬ ਪਬਲਿਕ ਆਂਦੀ ਹੈਗੀ ਹੈ। ਇਹ ਮ- ਅੱਜ ਸਵੇਰੇ ਅਸੀਂ ਗਣਪਤੀ ਜੀ ਨੂੰ ਲੈ ਕੇ ਆਏ ਹੈਗੇ, ਉਹਨਾਂ ਦਾ ਅਸੀਂ ਸਥਾਪਨਾ ਕੀਤੀ ਹੈਗੀ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਦੁਪਹਿਰੇ ਜਿਹੜਾ ਹੈਗਾ ਸ਼੍ਰੀ ਸਤਿਨਾਰਾਇਣ ਭਗਵਾਨ ਜੀ ਦੀ ਕਥਾ ਹੈਗੀ ਹੈ, ਚਾਰ ਵਜੇ ਪ੍ਰਸਾਦ ਹੈਗਾ ਤੇ ਸ਼ਾਮੀ ਜਿਹੜਾ ਹੈਗਾ ਅਸੀਂ ਦਿੱਲੀ ਤੋਂ ਜਿਹੜੇ ਹੈਗੇ ਮਹਾਨ ਗਾਇਕ ਸ਼੍ਰੀ ਧਰਮ ਨਾਗਰ ਜੀ ਨੂੰ ਬੁਲਾਇਆ ਹੈਗਾ, ਉਹ ਭਜਨ ਸੰਧਿਆ ਕਰਨਗੇ ਆਪਣੀ ਤੇ ਉਸ ਤੋਂ ਬਾਅਦ ਭੰਡਾਰਾ ਹੈਗਾ। ਤੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਸਾਡੇ ਇੱਥੇ ਬਹੁਤ ਜ਼ਿਆਦਾ ਲੋਕੀ ਆਉਂਦੇ ਹੈਗੇ ਆ ਤੇ ਹਰ ਇੱਕ ਬੰਦਾ ਆਪਣੇ ਮਨੋਕਾਮਨਾ ਪੂਰੀ ਕਰਨ ਵਾਸਤੇ ਗਣਪਤੀ ਜੀ ਦਾ ਕਰਦਾ। ਕਹਿੰਦੇ ਨੇ ਪ੍ਰਥਮ ਪੂਜੋ ਗਣਪਤੀ ਜੀ ਮਹਾਰਾਜ।
ਤਾਂ ਇਸ ਕਰਕੇ ਗਣਪਤੀ ਜੀ ਮਹਾਰਾਜ ਕਰਕੇ ਜਿਹੜਾ ਹੈਗਾ ਹਰ ਇੱਕ ਬੰਦਾ ਪੂਜਿਆ ਹੈਗਾ। ਮਹਾਰਾਸ਼ਟਰ 'ਚ ਤਾਂ ਜ਼ਿਆਦਾ ਹੁੰਦਾ, ਪਰ ਅਸੀਂ ਇਹਨੂੰ ਚੰਡੀਗੜ੍ਹ ਵਿੱਚ ਵੀ ਉਸੀ ਤਰਜ਼ 'ਤੇ ਮਨਾਉਂਦੇ ਹੈਗੇ ਆ। ਅਤੇ ਐਤਕੀ ਅਸੀਂ ਡੇਢ ਦਿਨ ਦੇ ਲੈ ਕੇ ਆਏ ਹਾਂ ਗਣਪਤੀ ਜੀ। ਅਤੇ ਸਵੇਰੇ ਜਿਹੜਾ ਹੈ, ਕੱਲ੍ਹ ਸਵੇਰੇ ਜਿਹੜਾ ਹੈਗਾ ਆਪਣਾ ਪੂਜਾ ਪਾਠ ਤੋਂ ਬਾਅਦ ਦੁਪਹਿਰੇ ਅਸੀਂ ਵਿਸਰਜਨ ਵਾਸਤੇ ਨਿਕਲਾਂਗੇ ਇੱਥੋਂ ਘੱਗਰ ਵਿੱਚ। ਅਤੇ ਘੱਗਰ ਵਿੱਚ ਪਾਣੀ ਅੱਜ ਕੱਲ੍ਹ ਅੱਛਾ ਹੈਗਾ ਅਤੇ ਸਾਡਾ ਜਿਹੜਾ ਹੈਗਾ ਇਕੋ ਫਰੈਂਡਲੀ ਗਣਪਤੀ ਜੀ ਹੈਗੇ, ਜਿਹੜੇ ਕਿ ਪਾਣੀ 'ਚ ਪਾਉਂਦੇ ਹੀ ਘੁਲ ਜਾਂਦੇ ਹੈਗੇ ਆ। ਅਤੇ ਕੱਲ੍ਹ ਗਾਜੇ ਬਾਜੇ ਨਾਲ ਅਸੀਂ ਜਿਹੜਾ ਲੈ ਕੇ ਜਾਵਾਂਗੇ ਇਹਨਾਂ ਨੂੰ ਡੇਢ ਵਜੇ। ਅਤੇ ਮੇਰੀ ਇਹ ਰਿਕੁਐਸਟ ਹੈ ਕਿ ਸਾਰਿਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਭਗਤ ਜਨ ਜਿਹੜੇ ਹੈਗੇ ਆਉਣ ਅਤੇ ਗਣਪਤੀ ਜੀ ਦਾ ਆਸ਼ੀਰਵਾਦ ਲੈਣ ਅਤੇ ਜਿਹੜੀ ਹੈਗੀ ਆਪਣੀ ਮਨੋਕਾਮਨਾ ਪੂਰੀ ਕਰਾਉਣ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤਾਂ ਤੁਸੀਂ ਦੇਖਿਆ ਸੀ ਕਿ ਤਾਂ ਤੁਸੀਂ ਦੇਖਿਆ ਅਜੇ ਬੰਸਲ ਜੀ ਨੇ ਗਣਪਤੀ ਉਤਸਵ ਦੀ ਮਹੱਤਤਾ ਵੀ ਦੱਸੀ ਤੇ ਇਹ ਵੀ ਦੱਸਿਆ ਕਿ ਡੇਢ ਦਿਨ ਦੇ ਗਣਪਤੀ ਲੈ ਕੇ ਨੇ, ਕੱਲ੍ਹ ਵਿਸਰਜਨ ਹੈ ਇੱਕ ਵਜੇ ਘੱਗਰ ਨਦੀ ਤੇ ਲੈ ਕੇ। ਗਣਪਤੀ ਉਤਸਵ ਬੜੇ ਧੂਮਧਾਮ ਨਾਲ ਪੂਰੇ ਦੇਸ਼ ਭਰ 'ਚ ਮਨਾਇਆ ਜਾਂਦਾ, ਨਾ ਸਿਰਫ ਮਹਾਰਾਸ਼ਟਰ ਵਿੱਚ ਮਨਾਇਆ ਜਾਂਦਾ, ਚੰਡੀਗੜ੍ਹ ਵਿੱਚ ਵੀ ਇਹਨੂੰ ਇਸ ਨੂੰ ਬੜੇ ਸ਼ੌਕ ਨਾਲ ਮਨਾਉਣ ਲੋਕ ਬੜੀ ਖੁਸ਼ੀ ਨਾਲ ਮਨਾਉਂਦੇ ਨੇ, ਕਿਉਂਕਿ ਗਣਪਤੀ ਜੀ ਵਿਘਨ ਹਰਤਾ ਨੇ, ਉਹ ਹਰ ਵਿਘਨ ਨੂੰ ਦੂਰ ਕਰਦੇ ਨੇ। ਤੁਸੀਂ ਵੀ ਗਣਪਤੀ ਉਤਸਵ ਦੀਆਂ ਤੁਹਾਨੂੰ ਸਾਰੇ ਦੇਸ਼ ਨੂੰ ਲੱਖ ਲੱਖ ਵਧਾਈਆਂ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।